ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab JK News, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਸਰਹੱਦੀ ਏਰੀਏ ਦੀ ਗੱਲ ਕਰੀਏ ਤਾਂ ਲਗਾਤਾਰ ਡਰੋਨ ਐਕਟੀਵਿਟੀਆਂ ਵੀ ਤੁਸੀਂ ਦੇਖਦੇ ਰਹੇ ਸੀ। ਉਸ ਤੋਂ ਇਲਾਵਾ ਜੇ ਗੱਲ ਕਰੀਏ, ਨਸ਼ੇ ਦਾ ਵੀ ਕਾਰੋਬਾਰ ਕਾਫੀ ਜਿਹੜਾ ਇੱਥੇ ਦੇਖਣ ਨੂੰ ਮਿਲਿਆ, ਜਿੱਥੇ ਪ੍ਰਸ਼ਾਸਨ ਵੱਲੋਂ ਲਗਾਤਾਰ ਵੱਡੀਆਂ ਕਾਰਵਾਈਆਂ ਕੀਤੀਆਂ ਨਜ਼ਰ ਆ ਰਹੀਆਂ ਸੀ। ਉੱਥੇ ਹੀ ਗੱਲ ਕਰੀਏ ਅੱਜ ਦੀ, ਤਾਂ ਅੱਜ ਤੁਹਾਨੂੰ ਦਿਖਾ ਦਈਏ ਕਿ ਸਰਹੱਦੀ ਏਰੀਆ ਬਮਿਆਲ ਸੈਕਟਰ ਦੀ ਗੱਲ ਕਰੀਏ ਤਾਂ ਪਹਾੜੀਪੁਰ ਦੇ ਨਾਲ ਸਰਹੱਦ ਦੇ ਉੱਪਰ ਜਿਹੜਾ ਇੱਕ ਘੁਸਪੈਠੀਏ ਜਿਹੜਾ ਆ ਬੀਐਸਐਫ ਵੱਲੋਂ ਜਿਹੜਾ ਢੇਰ ਕੀਤਾ ਗਿਆ ਹੈ। ਦੱਸ ਦਈਏ ਕਿ ਉਸ ਦੀ ਜਦੋਂ ਤਲਾਸ਼ੀ ਲਈ ਗਈ, ਉਸ ਦੇ ਕੋਲੋਂ ਕੁਝ ਪਾਕਿਸਤਾਨੀ ਕਰੰਸੀ ਅਤੇ ਕੁਝ ਉਸ ਦੇ ਜੇਬ ਦੇ ਵਿੱਚੋਂ ਨਿੰਬੂ ਵਗੈਰਾ ਮਿਲੇ ਹਨ। ਤਸਵੀਰਾਂ ਤੁਸੀਂ ਇੱਕ ਸਾਈਡ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਹੈ ਇਹ ਘੁਸਪੈਠ ਜਿਹੜੀ ਕੀਤੀ ਜਾ ਰਹੀ ਸੀ ਤੇ ਬੀਐਸਐਫ ਦੀ ਜਿਹੜੀ ਨਿਗਾਹ ਇਸ ਤੇ ਬਣੀ ਹੋਈ ਸੀ, ਜਿਸ ਨੂੰ ਲੈ ਕੇ ਜਿਹੜਾ ਘੁਸਪੈਠ ਨੂੰ ਉਸ ਮੌਕੇ ਤੇ ਹੀ ਢੇਰ ਕੀਤਾ ਗਿਆ। ਇਸ ਸੰਬੰਧੀ ਜੇ ਗੱਲ ਕਰੀਏ ਤਾਂ ਬੀਐਸਐਫ ਵੱਲੋਂ ਲਗਾਤਾਰ ਇਸ ਦੀ ਪੂਰੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਤੇ ਅਜੇ ਤੱਕ ਜੇ ਗੱਲ ਕਰੀਏ ਤੇ ਉੱਚ ਅਧਿਕਾਰੀਆਂ ਦਾ ਕੋਈ ਵੀ ਬਿਆਨ ਇਸ ਸੰਬੰਧੀ ਨਹੀਂ ਮਿਲਿਆ। ਇਸ ਤਰ੍ਹਾਂ ਦੀ ਕੋਈ ਇਨਪੁਟ ਚਾਹੇ ਬਿਆਨ ਕੋਈ ਉੱਚ ਅਧਿਕਾਰੀਆਂ ਦਾ ਮਿਲਦਾ ਹੈ ਤਾਂ ਤੁਹਾਨੂੰ ਜ਼ਰੂਰ ਆਪਣੇ ਚੈਨਲ ਤੇ ਦਿਖਾਵਾਂਗੇ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab JK News.
ਅੱਜ ਸਵੇਰੇ ਤਕਰੀਬਨ 6:10 ਮਿੰਟ ਦਾ ਟਾਈਮ ਸੀਗਾ ਤੇ ਪਾਕਿਸਤਾਨ ਸਾਈਡ ਤੋਂ ਜਿਹੜਾ ਉਜ ਰਿਵਰ ਸਾਡਾ ਗੈਪ ਆ, ਉਸ ਉਜ ਰਿਵਰ ਗੈਪ ਦੇ ਵਾਲੇ ਪਾਸਿਓਂ ਜਿਹੜਾ ਹੈਗਾ ਬੀਐਸਐਫ ਨੂੰ ਸਾਈਟਿੰਗ ਹੋਈ ਕਿ ਇੱਕ ਜਿਹੜਾ ਕਿ ਪਾਕਿਸਤਾਨ ਤੋਂ ਸਾਈਡ ਤੋਂ 40-45 ਸਾਲ ਦਾ ਇੱਕ ਆਦਮੀ ਜਿਹੜਾ ਹੈਗਾ ਉਹ ਇੰਡੀਅਨ ਟੈਰੀਟਰੀ ਵਾਲੇ ਪਾਸੇ ਆ ਰਿਹਾ ਔਰ ਉਹਨੇ ਜਿਹੜਾ ਹੈਗਾ ਆਈਬੀ ਇੰਟਰਨੈਸ਼ਨਲ ਬਾਰਡਰ ਉਹਨੂੰ ਕ੍ਰਾਸ ਕਰ ਲਿਆ ਸੀ। ਬੀਐਸਐਫ ਨੇ ਉਹਨੂੰ ਲਲਕਾਰਿਆ, ਲਲਕਾਰਨ ਤੋਂ ਬਾਅਦ ਉਹਨੂੰ ਰੁਕਣ ਲਈ ਕਿਹਾ, ਜਿਹੜਾ ਕਿ ਰੁਕਿਆ ਨਹੀਂ। ਔਰ ਉਸ ਤੋਂ ਬਾਅਦ ਜ਼ਾਬਤੇ ਦੇ ਮੁਤਾਬਕ ਕਾਨੂੰਨਨ ਤੌਰ ਦੇ ਉੱਤੇ, ਕਿਉਂਕਿ ਸਾਡੀ ਇੰਡੀਅਨ ਟੈਰੀਟਰੀ ਦਾਖਲ ਹੋ ਰਿਹਾ ਸੀ, ਇਹ ਬਰਦਾਸ਼ਤ ਨਹੀਂ ਕੀਤਾ ਜਾਂਦਾ ਔਰ ਇੰਟਰੂਡਰ ਸੀਗਾ, ਬੀਐਸਐਫ ਨੇ ਉਹਨੂੰ ਜਿਹੜਾ ਹੈਗਾ ਆ ਉੱਥੇ ਜਿਹੜਾ ਹੈਗਾ ਸ਼ੂਟ ਕਰ ਦਿੱਤਾ ਔਰ ਸ਼ੂਟ ਕਰਨ ਤੋਂ ਬਾਅਦ ਜਿਹੜਾ ਹੈਗਾ ਉਹਦੀ ਉੱਥੇ ਮੌਕੇ ਤੇ ਮੌਤ ਹੋ ਗਈ। ਹੁਣ ਸਾਡੀਆਂ ਜਿਹੜੀਆਂ ਪੁਲਿਸ ਪਾਰਟੀ ਆ, ਬੀਐਸਐਫ ਦੇ ਨਾਲ ਮਿਲ ਕੇ ਉਹਦਾ ਮੌਕੇ ਦਾ ਮੁਲਾਹਜ਼ਾ ਕਰ ਰਹੇ ਆ। ਮੁਲਾਹਜ਼ੇ ਤੋਂ ਪਾਇਆ ਗਿਆ ਕਿ ਉਹਦੀ ਆਇਡੈਂਟੀਫਿਕੇਸ਼ਨ ਕੋਈ ਨਹੀਂ ਹੈ ਇਸ ਵਕਤ ਉਸ ਇੰਟਰੂਡਰਸ ਦੀ, ਤੇ ਉਹਦੇ ਕੋਲੋਂ ਪਾਕਿਸਤਾਨ ਕਰੰਸੀ ਦੇ ਜਿਹੜੇ ਹੈਗੇ ਆ ਉਹ ਕੁਝ ਨੋਟ ਹੈਗੇ ਆ, 100 ਰੁਪਏ ਦਾ ਨੋਟ ਆ, ਇਸ ਤਰ੍ਹਾਂ 10 ਰੁਪਏ ਦਾ ਪਾਕਿਸਤਾਨੀ ਕਰੰਸੀ ਨੋਟਸ ਮਿਲੇ ਆ ਔਰ ਉਹਦੀ ਆਇਡੈਂਟੀਫਿਕੇਸ਼ਨ ਅਜੇ ਐਸਟੈਬਲਿਸ਼ ਨਹੀਂ ਹੋ ਸਕੀ। ਇਸ ਸੰਬੰਧੀ ਜਿਹੜੇ ਹੈਗੇ ਆ ਬੀਐਸਐਫ ਨੇ ਕਾਊਂਟਰ ਪਾਰਟ ਜਿਹੜੇ ਉਹਨਾਂ ਦੇ ਹੈਗੇ ਆ ਉਹਨਾਂ ਨੂੰ ਇਨਫੋਰਮ ਕਰ ਦਿੱਤਾ, ਉੱਥੇ ਫਾਰਮੈਲਿਟੀਜ਼ ਚੱਲ ਰਹੀਆਂ। ਉਸ ਤੋਂ ਬਾਅਦ ਇਹਦਾ ਬੋਰਡ ਪਾਸੋਂ ਪੋਸਟਮਾਰਟਮ ਕਰਾਇਆ ਜਾਏਗਾ ਔਰ ਮੁਕੱਦਮਾ ਜਿਹੜਾ ਹੈਗਾ ਉਹ ਦਰਜ ਕੀਤਾ ਜਾ ਰਿਹਾ ਹੈ।